ਥੋੜ੍ਹੀ ਗੱਲ ਆਪਾਂ ਜਥੇਦਾਰ ਸਾਹਿਬਾਨਾਂ ਬਾਰੇ ਕਰ ਲਈਏ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਆਪਾਂ ਕੁਝ ਸਮੇਂ ਦੇ ਵਿੱਚ ਦੇਖਿਆ ਕਿ ਕਾਰਜਕਾਲ ਨੂੰ ਲੈ ਕੇ ਜਿਹੜੀ ਸੇਵਾ ਸੀ ਉਹ ਉਸ ਦੇ ਮਾਮਲੇ 'ਚ ਨਾ ਬੜਾ ਮਸਲਾ ਜਿਹਾ ਪਿਆ ਰਿਹਾ ਕਿ ਭਈ ਕਿਸ ਤਰ੍ਹਾਂ ਨਵਾਂ ਲਾਇਆ ਜਾਣਾ ਕੋਈ ਜਥੇਦਾਰ ਸਾਹਿਬਾਨ ਨੂੰ ਜਾਂ ਕਿਵੇਂ ਹਟਾਇਆ ਜਾਣਾ, ਕਿਉਂਕਿ ਹਟਾਏ ਗਏ ਵਿੱਚ ਤਾਂ ਉਹਦੇ ਇੱਕ 34 ਮੈਂਬਰੀ ਕਹਿੰਦੇ ਵੀ ਇੱਕ ਪੈਨਲ ਬਣਾਇਆ ਗਿਆ ਹੈ। ਉਹਦੇ ਵਿੱਚ ਕੀ ਹੁਣ ਫੈਸਲੇ ਹੋਣਗੇ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਕੀ ਬਦਲਾਅ ਹੋ ਸਕਦਾ ਹੈ?
ਮੈਂ ਤੁਹਾਨੂੰ ਨਾ ਥੋੜ੍ਹਾ ਜਿਹਾ ਪਿੱਛੇ ਲੈ ਜਾਂਦਾ।
ਜੀ।
ਜਿਹੜੇ ਸਾਬਕਾ ਜਥੇਦਾਰ ਰਣਜੀਤ ਸਿੰਘ ਜੀ ਹੈ, ਅੱਜ ਕੱਲ੍ਹ ਬਹੁਤ ਤਿੱਖਾ ਬੋਲਦੇ ਆ ਬਾਦਲ ਫੈਮਿਲੀ ਜਾਂ SGPC ਦੇ ਵਿਰੁੱਧ।
ਹੂੰ।
ਜਦੋਂ ਇਹ ਕਾਰਜਕਾਰੀ ਜਥੇਦਾਰ ਬਣਾਏ ਗਏ, ਮੇਰੀ ਸੰਭਾਲਾ 'ਚ ਇਹ ਸ਼ਬਦ ਅਸੀਂ ਉਦੋਂ ਪਹਿਲੀ ਵਾਰੀ ਸੁਣਦੇ ਕਰਦੇ ਸੀ ਕਿ ਕਾਰਜਕਾਰੀ, ਅੱਗੇ ਜਥੇਦਾਰੀ ਹੁੰਦੇ ਸਨ।
ਜੀ। ਹੂੰ।
ਉਸ ਤੋਂ ਬਾਅਦ ਕੀ ਹੁੰਦਾ ਕਿ ਚਲੋ ਗੱਲ ਅਗਾਂਹ ਵੱਧਦੀ ਆ, 1999 ਦੇ ਉਹ ਸਮਾਗਮ ਆ ਜਾਂਦੇ ਆ, ਫਿਰ ਗਿਆਨੀ ਰਣਜੀਤ ਸਿੰਘ ਨੂੰ ਲਾਹਿਆ ਜਾਂਦਾ ਹੈ।
ਹੂੰ।
ਉਹਦੇ ਤੇ ਬਹੁਤ ਉਸ ਵੇਲੇ ਵੀ ਕੰਟਰੋਵਰਸੀ ਹੋਈ,
ਹੂੰ।
ਠੀਕ ਹੈ ਜੀ, ਬਹੁਤ ਜ਼ਿਆਦਾ ਵਿਵਾਦ ਹੋਇਆ।
ਜੀ।
ਉਸ ਵੇਲੇ ਕੀ ਆ ਕਿ ਇੱਕ ਸੁਝਾਅ ਆਇਆ ਸੀਗਾ, ਹੁਣ ਮੈਨੂੰ ਯਾਦ ਨਹੀਂ ਹੈ, ਮਤਲਬ ਕਿ ਧੁੰਦਲਾ ਜਿਹਾ ਯਾਦ ਆ ਕਿ ਸ਼ਾਇਦ ਕੋਈ ਸੇ ਜਿੱਦਾਂ ਧਰਮ ਪ੍ਰਚਾਰ ਕਮੇਟੀ ਦਾ ਪ੍ਰਪੋਜ਼ਲ ਸੀ ਜਾਂ ਜਥੇਬੰਦੀਆਂ ਦਾ ਸੀ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਕਿ ਇਹਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਇਹਨਾਂ ਵਾਸਤੇ ਨਿਯਮਾਵਲੀ ਜਿਹੜੀ ਬਣਾ ਦਿੱਤੀ ਜਾਵੇ।
ਜੀ।
ਮਤਲਬ ਕਿ ਜਿੱਦਾਂ ਆਪਾਂ ਸਰਵਿਸ ਰੂਲ ਤੁਹਾਡੇ ਹੁੰਦੇ ਆ ਨਾ, ਕਿ ਉਹਦੇ 'ਚ ਹੀ ਹੋਣਾ ਸਭ ਕੁਝ, ਜੋ ਵੀ ਹੋਏਗਾ ਭਰਤੀ ਤੋਂ ਲੈ ਕੇ ਸੇਵਾ ਮੁਕਤੀ ਸਭ ਕੁਝ ਰੂਲ ਬੁੱਕ ਦੇ ਹਿਸਾਬ ਨਾਲ ਚੱਲੇਗਾ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਜੀ। ਆਓ। ਹਾਂਜੀ ਹਾਂਜੀ। ਬਿਲਕੁਲ।
ਯਾਨੀ ਉਸ ਵੇਲੇ ਇਹ ਸਾਰਾ ਕੁਝ ਜਿਹੜਾ ਆ ਉਹ ਹੁੰਦਾ ਆ। ਚਲੋ ਉਦੋਂ ਇਹ ਪ੍ਰਪੋਜ਼ਲ ਸੀਗਾ, ਕਿਸੇ ਨੇ ਗੱਲ ਗੌਲੀ ਨਹੀਂ ਕਰਦਿਆਂ ਕਰਾਉਂਦਿਆਂ।
ਜੀ।
ਤੁਸੀਂ ਦੇਖੋ ਇਹ ਜਿਹੜੀਆਂ ਮੈਂ ਗੱਲਾਂ ਕਰ ਰਿਹਾ 2000 ਦੇ ਆਸ-ਪਾਸ ਦੀਆਂ ਹੋਣਗੀਆਂ ਅੰਦਾਜ਼ਾ।
ਹੂੰ ਹੂੰ।
ਤਾਂ ਅੱਜ ਦੇ ਦੌਰ 'ਚ ਜੇ ਤੁਸੀਂ ਦੇਖੋ ਕਿਤੇ ਮੇਰੇ ਖਿਆਲ ਦੇ ਨਾਲ 25 ਸਾਲ ਹੋ ਗਏ, ਪਿੱਛੇ ਜੇ ਵੀ ਸ਼ਾਇਦ ਇਹਦਾ ਰੌਲਾ ਪਿਆ,
ਜੀ।
ਪਿੱਛੇ ਜੇ ਵੀ ਉਸ ਪ੍ਰਪੋਜ਼ਲ ਦੀ ਕਾਪੀ ਜਿਹੜੀ ਵਾਇਰਲ ਹੋ ਗਈ ਆ, ਕਿਤੇ ਗੱਲ ਆਪਾਂ ਕੀਤੀ ਵੀ ਹੋਵੇ, ਪਰ ਮੇਰੇ ਖਿਆਲ ਦੇ ਨਾਲ ਖਬਰਾਂ ਵੀ ਲੱਗੀਆਂ ਸੀ, ਉਹਦੇ ਤੇ ਵਿਵਾਦ ਹੋ ਗਿਆ ਸੀ, ਕੀਤੀ ਸੀਗੀ ਨਾ ਜੀ।
ਆਪਾਂ ਗੱਲ ਵੀ ਕੀਤੀ ਸੀ ਇਹ ਗੱਲ, ਕਿਉਂਕਿ ਫੇਰ ਦੁਬਾਰਾ ਖਬਰਾਂ 'ਚ ਆ ਗਈ ਸੀ ਕਿ ਕੋਈ ਰੂਲ ਐਂਡ ਰੈਗੂਲੇਸ਼ਨਸ ਕੋਈ ਹੈ ਕਿ ਨਹੀਂ।
ਫੇਰ ਦੁਬਾਰਾ ਹਾਂਜੀ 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 ਉਦੋਂ ਵੀ ਬਹਿਸ ਹੋਈ। ਚਲੋ ਉਸ ਤੋਂ ਬਾਅਦ ਫਿਰ ਇਹਨਾਂ ਨੇ ਕੀ ਕੀਤਾ ਆ ਕਿ ਹੁਣ ਕੁਝ ਮਤਲਬ ਕਿ ਜਥੇਬੰਦੀਆਂ ਚੋਂ, ਸਿੱਖ ਚਿੰਤਕਾਂ ਚੋਂ, ਪ੍ਰਚਾਰਕਾਂ ਚੋਂ ਲਗਭਗ 34 ਬੰਦੇ ਇਕੱਠੇ ਕੀਤੇ ਨੇ।
ਜੀ। ਜੀ।
ਉਹਨਾਂ ਦੀ ਕਮੇਟੀ ਬਣਾ ਦਿੱਤੀ ਆ ਕਿ ਤੁਸੀਂ ਸੁਝਾਅ ਦਿਓ ਕੀ ਨਿਯਮ ਹੋ ਸਕਦੇ ਆ।
ਹਾਂਜੀ।
ਉਹ ਨਿਯਮ ਉਦੋਂ ਹੀ ਬਣਨਗੇ ਜਦੋਂ ਹੁਣ ਸੁਝਾਅ ਆਉਣਗੇ।
ਹੂੰ।
ਇਹ ਸੁਝਾਅ ਕਮੇਟੀ ਕਹਿ ਲਓ, ਸੁਝਾਅ ਦੇਵੇਗੀ, ਸਿਫਾਰਸ਼ਾਂ ਕਰੇਗੀ ਤੇ ਉਹ ਤੋਂ ਬਾਅਦ ਫਿਰ ਕੋਈ ਨਿਯਮਾਵਲੀ ਹੋਂਦ ਜਾਏਗੀ।
ਜੀ ਜੀ। ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹ ਹੁਣ ਚਲੋ ਦੇਰ ਸਵੇਰ ਸਹੀ, ਦਰੁਸਤ ਕਦਮ ਹੈ, ਦਰੁਸਤ ਕਵਾਇਦ ਹੈ।
ਹੂੰ ਹੂੰ।
ਅਸਲ ਦੇ ਵਿੱਚ ਮੇਰੇ ਖਿਆਲ ਦੇ ਨਾਲ ਇਹਦੇ ਪਿੱਛੇ ਜੋ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਦੇ ਵਿੱਚ ਖੜਾ ਕੋਈ ਥਿੰਕ ਟੈਂਕ ਕਹਿ ਲਓ ਜਾਂ ਕਹਿ ਲਓ ਕਿ ਜੋ ਵੀ ਉਹਨਾਂ ਦਾ ਆਪਣਾ ਹਮਦਰਦ ਟੋਲਾ ਹੈ, ਉਹਨਾਂ ਦਾ ਇਹੀ ਵਿਚਾਰ ਹੋਏਗਾ ਕਿ ਦੇਖੋ, ਕੁਲਦੀਪ ਸਿੰਘ ਗੜਗੱਜ ਜੀ ਜਿਹੜੇ ਕਾਰਜਕਾਰੀ ਜਥੇਦਾਰ ਨਿਯੁਕਤ ਕੀਤੇ ਗਏ, ਬਹੁਤ ਸੂਝਵਾਨ ਨੇ, ਜੇ ਤੁਸੀਂ ਵੇਖੋਗੇ ਬਹੁਤ ਸੂਝਵਾਨ ਨੇ।
ਜੀ। ਹਾਂਜੀ। ਹੂੰ।
ਮੈਂ ਇਹਨਾਂ ਨੂੰ ਟੈਲੀਵਿਜ਼ਨ ਡਿਬੇਟ ਤੇ ਵੀ ਦੇਖਿਆ, ਤਾਂ ਮਤਲਬ ਕਿ ਉਹਨਾਂ ਦੀ ਨਿਯੁਕਤੀ ਤੇ ਵੀ ਵਿਵਾਦ ਹੋਇਆ।
ਹੂੰ ਹੂੰ। ਜੀ।
ਠੀਕ ਹੈ ਜੀ। ਫਿਰ ਗਿਆਨੀ ਰਘਵੀਰ ਸਿੰਘ ਜੀ ਨੂੰ ਜਿਸ ਤਰ੍ਹਾਂ ਸੇਵਾ ਮੁਕਤ ਕੀਤਾ ਗਿਆ, ਉਹਦੇ ਤੇ ਵੀ ਵਿਵਾਦ ਹੋ ਗਿਆ।
ਜੀ ਜੀ।
ਗਿਆਨੀ ਹਰਪ੍ਰੀਤ ਸਿੰਘ ਜੀ ਦਾ ਵੀ ਵਿਵਾਦ ਹੋਇਆ।
ਹੂੰ।
ਮਤਲਬ ਕਿ ਸਾਰੀਆਂ ਚੀਜ਼ਾਂ ਚੱਲੀਆਂ ਤਾਂ ਇੱਕ ਜਿੱਦਾਂ ਕਹਿ ਲਈਏ ਨਾ ਕਿ ਸਰਬਸੰਮਤੀ ਨਹੀਂ,
ਹਾਂਜੀ।
ਮਤਲਬ ਕਿ ਕੋਈ ਕਿਸੇ ਪੱਖ 'ਚ ਹੈ, ਕੋਈ ਕਿਸੇ ਪੱਖ 'ਚ ਹੈ।
ਹੂੰ ਹੂੰ।
ਤਾਂ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਕਿ ਜੋ ਇਹ ਫੈਸਲਾ ਹੋਏਗਾ ਅੱਗੇ ਜਾ ਕੇ ਜਾਂ ਹੈ, ਤਾਂ ਇਸ ਨੂੰ ਪ੍ਰਵਾਨ ਕਰਵਾ ਲਿਆ ਜਾਵੇ।
ਹੂੰ। ਜੀ ਜੀ।
ਮਤਲਬ ਕਿ ਤੁਸੀਂ ਦੇਖੋ ਨਾ, ਇਸ ਕਮੇਟੀ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਵੀ ਆ, ਜਿਨ੍ਹਾਂ ਨੇ ਤਿੱਖਾ ਵਿਰੋਧ ਜਤਾਇਆ ਸੀਗਾ।
ਹੂੰ। ਜੀ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਹੁਣ ਇਹੀ ਇੱਕ ਮੰਤਵ ਹੈ ਕਿ ਬਈ ਸਾਰਿਆਂ ਨੂੰ ਸਹਿਮਤ ਕਰ ਲਿਆ ਜਾਵੇ, ਤਾਂ ਘੱਟੋ ਘੱਟ ਸੰਤ ਸਮਾਜ ਜਾਂ ਸਿੱਖ ਜਥੇਬੰਦੀਆਂ ਜਾਂ ਪੰਥ ਦਾ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਸਹਿਮਤ ਹੋ ਜਾਵੇ ਨਿਯੁਕਤੀਆਂ ਤੇ ਜਾਂ ਸੇਵਾ ਮੁਕਤੀਆਂ ਤੇ।
ਹੂੰ। ਜੀ। ਜੀ। ਹਾਂਜੀ, ਬਿਲਕੁਲ ਬਿਲਕੁਲ। ਬੱਲੀ ਸਾਹਿਬ ਵੀ ਕਹਿ ਰਹੇ ਨੇ ਕਿ ਬਿਲਕੁਲ ਨਿਯਮ ਕਹਿੰਦੇ ਬਣਨੇ ਚਾਹੀਦੇ ਨੇ, ਨਹੀਂ ਤਾਂ ਕਹਿੰਦੇ ਵੀ ਜਥੇਦਾਰ ਸਾਹਿਬ ਨੂੰ ਲਾਹੁਣ ਲੱਗੇ ਅਤੇ ਕਹਿੰਦੇ ਮਿੰਟ ਲਾਉਂਦੇ ਨੇ ਅਤੇ ਸਨਮਾਨ ਜਿਹੜਾ ਉਹ ਬਰਕਰਾਰ ਨਹੀਂ ਰਹਿੰਦਾ। ਬਿਲਕੁਲ, ਜੇ ਕੁਛ ਨਿਯਮ ਹੋਣ ਮਿੰਟੂ ਜੀ, ਹਰੇਕ ਚੀਜ਼ ਦੇ ਨਿਯਮ ਹੁੰਦੇ ਨੇ, ਉਹ ਨਿਯਮ ਹੋਣ 'ਤੇ ਬਹੁਤੇ ਨੂੰ ਇਤਰਾਜ਼ ਵੀ ਨਾ ਹੋਵੇ ਅਤੇ ਉਹ ਚੀਜ਼ ਜਿਹੜੀ ਹੈ ਨਾ ਉਹ ਰੈਗੂਲਰ ਚੱਲਦੀ ਵੀ ਰਹੇ, ਉਹਦੇ ਵਿੱਚ ਕੋਈ ਬਹੁਤਾ ਵਿਵਾਦ ਵਾਲਾ ਜਿਹੜਾ ਮਸਲਾ ਉਹ ਨਾ ਪਵੇ।